ਹੋਇਆ ਤੇ ਰਮੇਸ਼ ਜੀ ਨੂੰ ਜਿਹੜਾ ਵਪਾਰ ਮੰਡਲ ਦਾ ਪ੍ਰਧਾਨ ਬਣਾਇਆ। ਤਿੰਨ ਸਾਲ ਜਿਹੜੀ ਸੰਸਥਾ ਹੈਗੀ ਉਹ ਬਿਲਕੁਲ ਠੰਡੇ ਬਸਤੇ ਦੇ ਵਿੱਚ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਾਫੀ ਦੇਰ ਤੋਂ ਵਪਾਰ ਮੰਡਲ ਦੀ ਚੋਣ, ਪ੍ਰਧਾਨ ਦੀ ਚੋਣ ਕਾਫੀ ਦੇਰ ਤੋਂ ਲਟਕ ਰਹੀ ਸੀਗੀ, ਅੱਜ ਉਹ ਵਪਾਰੀ ਭਰਾਵਾਂ ਨੇ ਆਪਣਾ ਪ੍ਰਧਾਨ ਸਰਬਸੰਮਤੀ ਨਾਲ ਚੁਣਿਆ। ਤਾਂ ਮੈਂ ਸਾਰੇ ਜਿਹੜਾ ਨਵਾਂ ਵਪਾਰ ਮੰਡਲ ਚੁਣਿਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਨਵਾਂ ਵਪਾਰ ਮੰਡਲ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ ਜੋ ਉਹਨਾਂ ਦੀਆਂ ਪ੍ਰੋਬਲਮ ਹੈ ਉਹਨਾਂ ਨੂੰ ਦੂਰ ਕਰਨਗੇ ਔਰ ਰਾਜਪੁਰਾ ਦੇ ਵਪਾਰ ਨੂੰ ਉਚਾਈਆਂ ਤੇ ਲਿਜਾਣਗੇ।
ਮੈਮ, ਕੁਝ ਦੱਸਿਆ ਜਾ ਰਿਹਾ ਕਿ ਕੁਝ ਹਾਲ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਬਣਾ ਕੇ ਵਪਾਰ ਭਵਨ, ਜੋ ਪਹਿਲਾਂ ਕਦੀ ਨਹੀਂ ਹੋਇਆ ਰਾਜ
ਹਾਂ, ਰਾਜਪੁਰਾ 'ਚ ਵਪਾਰ ਭਵਨ ਬਣ ਰਿਹਾ, ਜਿੱਥੇ ਵਪਾਰੀ ਬੈਠ ਕੇ ਆਪਦੀਆਂ ਕੋਈ ਪ੍ਰੋਬਲਮਸ ਹੈ ਡਿਸਕਸ ਕਰ ਸਕਣਗੇ, ਆਪਣੀਆਂ ਕੋਈ ਮੀਟਿੰਗਸ ਕਰ ਸਕਣਗੇ, ਕਿਉਂਕਿ ਇਹਨਾਂ ਨੂੰ ਬਹੁਤ ਜ਼ਰੂਰੀ ਸੀ ਵਪਾਰੀ ਵੀਰਾਂ ਨੂੰ ਕਿ ਬੈਠ ਕੇ ਉਹਨਾਂ ਦਾ ਕੋਈ ਇੱਦਾਂ ਦਾ ਪਰਸਨਲ ਜਗ੍ਹਾ ਹੋਵੇ ਜਿੱਥੇ ਉਹ ਆਪਦੇ ਕੋਈ ਵੀ ਪ੍ਰੋਬਲਮ ਹੈ ਉੱਥੇ ਗੱਲ ਕਰ ਸਕਣ। ਉੱਥੇ ਐਸ ਡੀ ਐਮ ਸਾਹਿਬ ਦਾ ਵੀ ਆਫਿਸ ਬਣਾਇਆ ਜਾ ਰਿਹਾ ਕਿ ਐਸ ਡੀ ਐਮ ਸਾਹਿਬ ਨੂੰ ਵੀ ਬੁਲਾ ਕੇ ਉੱਥੇ ਉਹਨਾਂ ਨਾਲ ਆਪਦੇ ਜਿਹੜੀ ਵੀ ਪ੍ਰੋਬਲਮ ਹੈ ਉਹ ਸ਼ੇਅਰ ਕਰ ਸਕਣ। ਅਤੇ ਸਾਡਾ ਮਕਸਦ ਇੱਕੋ ਹੀ ਹੈ ਕਿ ਰਾਜਪੁਰਾ ਦੇ ਵਪਾਰ ਨੂੰ ਉਚਾਈਆਂ 'ਤੇ ਲਿਜਾਣਾ। ਤਾਂ ਜੇ ਵਪਾਰ ਮੰਡਲ ਅੱਛਾ ਹੋਏਗਾ ਤਾਂ ਹੀ ਉਚਾਈਆਂ 'ਤੇ ਲਿਜਾਣਗੇ। ਔਰ ਮੈਂ ਇੱਕ ਗੱਲ ਹੋਰ ਕਹੂੰਗੀ ਤੁਹਾਡੇ ਮਾਧਿਅਮ 'ਤੇ ਆਪਣੇ ਵਪਾਰੀ ਵੀਰਾਂ ਨੂੰ ਵੀ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਹੈ, ਆਪਣਾ ਆਰਾਮ ਨਾਲ ਖੁੱਲ੍ਹ ਕੇ ਵਪਾਰ ਕਰੋ, ਕੋਈ ਗਲਤ ਕੰਮ ਨਹੀਂ ਆਪਾਂ ਕਰਨਾ। ਵਪਾਰ ਕਰਨ 'ਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਤੁਹਾਨੂੰ ਕੋਈ ਵੀ ਜੇ ਕੋਈ ਤੰਗ ਕਰਦਾ, ਕੋਈ ਪਰੇਸ਼ਾਨ ਕਰਦਾ, ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ।
ਜੇ ਅਫਸਰਸ਼ਾਹੀ ਦੀ ਗੱਲ ਕ- ਕਰੀਏ ਮੈਮ, ਅਕਸਰ ਵਪਾਰੀ ਜਿਹੜੇ ਅਫਸਰਸ਼ਾਹੀ ਤੋਂ ਬਹੁਤ ਪਰੇਸ਼ਾਨ ਰਹਿੰਦੇ, ਨਜਾਇਜ਼ ਤੌਰ ਤੇ ਹੁਣ ਦੀਵਾਲੀ ਆ ਰਹੀ ਹੈ, ਅ, ਵਪਾਰੀਆਂ ਨੂੰ ਤੰਗ ਕੀਤਾ ਜਾਂਦਾ, ਉਹਨਾਂ ਵਾਸਤੇ ਮੈਮ ਤੁਸੀਂ ਕੀ ਅ, ਕਹਿਣਾ ਚਾਹੋਗੇ? ਉਨ ਉਹਨਾਂ ਜਿਹੜੇ ਅਫਸਰ ਸਾਹਿਬਾਨ ਹੈ ਜਿਹੜੇ ਆ ਕੇ ਤੰਗ ਕਰਦੇ, ਪਰੇਸ਼ਾਨ ਕਰਦੇ, ਉਹਨਾਂ ਨੂੰ ਕੀ?
ਦੇਖੋ, ਵੈਸੇ ਤਾਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਅਫਸਰਸ਼ਾਹੀ ਨੇ ਤੰਗ ਨਹੀਂ ਕਰਨਾ ਬੰਦ ਕਰ ਦਿੱਤਾ ਹੈ। ਫੇਰ ਵੀ ਜੇ ਤੁਹਾਨੂੰ ਕੋਈ ਵੀ ਆਫੀਸਰ ਤੰਗ ਕਰਦਾ, ਜਾਂ ਮੈਂ ਇਹ ਕਹਿੰਦੀ ਵੀ ਕੋਈ ਵੀ ਪਰਸਨ ਤੰਗ ਕਰਦਾ, ਕਈ ਵਾਰ ਮੈਂ ਦੇਖਦੀ ਹਾਂ ਕਿ ਜਿਹੜੇ ਸਾਡੇ ਪੁਰਾਣੇ ਲੀਡਰ ਹੈ ਉਹ ਧਮਕੀਆਂ ਦਿੰਦੇ ਨੇ, ਉਹ ਪਰੇਸ਼ਾਨ ਕਰਦੇ ਨੇ, ਤੁਹਾਨੂੰ ਡਰਨ ਦੀ ਲੋੜ ਨਹੀਂ, ਮੈਂ ਨਾਲ ਖੜ੍ਹੀ ਹਾਂ, ਬਾਕੀ ਰਮੇਸ਼ ਜੀ, ਸਾਰੀ ਟੀਮ ਨਾਲ ਖੜ੍ਹੀ ਹੈ। ਆਪਦਾ ਵਪਾਰ ਕਰੋ, ਖੁਸ਼ੀ ਖੁਸ਼ੀ ਆਪਣਾ ਵਪਾਰ ਨੂੰ ਅੱਗੇ ਵਧਾਓ ਤਾਂ ਕਿ ਅਸੀਂ ਰਾਜਪੁਰਾ ਨੂੰ ਤਰੱਕੀਆਂ 'ਤੇ ਲਿਜਾ ਸਕੀਏ।
ਮੈਡਮ, ਸ਼ਹਿਰ ਦੇ ਵਿੱਚ ਕਾਫੀ ਨਜਾਇਜ਼ ਕਬਜ਼ਿਆਂ ਦਾ ਭਰਮਾਰ ਹੈ, ਲੰਘਣਾ ਬਹੁਤ ਮੁਸ਼ਕਿਲ ਹੈ, ਹਾਲਾਂਕਿ ਪੈਦਲ ਵੀ ਲੰਘਣਾ ਬਹੁਤ ਮੁਸ਼ਕਿਲ ਹੈ। ਉਸ ਨੂੰ ਲੈ ਕੇ ਕੋਈ ਐਕਸ਼ਨ ਲਿੱਤਾ ਜਾਵੇਗਾ ਅੱਗੇ ਕੁਛ?
ਬਿਲਕੁਲ ਜੀ, ਜਿਵੇਂ ਮਾਨਯੋਗ ਹਾਈ ਕੋਰਟ ਦੇ ਵੀ ਆਰਡਰ ਹੈਗੇ ਨੇ ਕਿ ਜਿਹੜੇ ਨਜਾਇਜ਼ ਕਬਜ਼ੇ ਉਹਨਾਂ ਨੂੰ ਹਟਾਇਆ ਜਾਵੇ, ਤਾਂ ਹੁਣ ਜਦੋਂ ਐਸ ਡੀ ਐਮ ਸਾਹਿਬ ਆ ਜਾਣਗੇ, ਨਵੇਂ ਐਸ ਡੀ ਐਮ ਸਾਹਿਬ ਜਲਦੀ ਅਪੁਆਇੰਟ ਹੋ ਰਹੇ ਨੇ, ਉਹਨਾਂ ਦੇ ਆਉਣ ਤੋਂ ਬਾਅਦ ਨਜਾਇਜ਼ ਕਬਜ਼ਿਆਂ ਨੂੰ ਵੀ ਹਟਾਇਆ ਜਾਊਗਾ। ਔਰ ਮੈਂ ਆਪਣੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਉਹਨਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਆਪਣਾ ਸ਼ਹਿਰ ਸਭ ਦਾ ਸਾਂਝਾ ਸ਼ਹਿਰ ਹੈ, ਇਹਨੂੰ ਅਸੀਂ ਸੋਹਣਾ ਬਣਾਈਏ, ਨਾ ਕਿ ਅਸੀਂ ਦੇਖੀਏ ਕਿ ਵੀ ਥੋੜ੍ਹਾ ਜਿਹਾ ਅਸੀਂ ਅੱਗੇ ਕਬਜ਼ਾ ਕਰ ਲਈਏ ਤਾਂ ਸ਼ਾਇਦ ਜੇ ਸਾਡੀ ਤਮੰਨਾ ਸਾਡੀ ਇੱਕ ਆਪਣੀ ਸ਼ੋਪ ਨਾਲ ਨਹੀਂ ਪੂਰੀ ਹੁੰਦੀ ਤਾਂ ਨਜਾਇਜ਼ ਕਬਜ਼ੇ ਕਰਕੇ ਵੀ ਅਸੀਂ ਕੋਈ ਤਰੱਕੀਆਂ ਨਹੀਂ ਕਰ ਲਾਂਗੇ। ਔਰ ਸ਼ਹਿਰ 'ਚ ਜਿਵੇਂ ਪਿੱਛੇ ਬਾੜ੍ਹ ਆਇਆ ਤਾਂ ਅਸੀਂ ਦੇਖਿਆ ਕਿ ਪਾਣੀ ਕਿਉਂ ਖੜ੍ਹਦਾ, ਰੋਡ ਗਲੀਆਂ ਦੇ ਉੱਤੇ ਲੋਕਾਂ ਨੇ ਰੈਂਪ ਬਣਾ ਰੱਖੇ ਹੈ। ਮੈਂ ਇਹ ਬੇਨਤੀ ਕਰਦੀ ਹਾਂ ਕਿ ਪਲੀਜ਼ ਆਪਣੇ ਆਪ ਨੂੰ ਸੁਧਾਰੋ, ਕਬਜ਼ੇ ਨਜਾਇਜ਼ ਕਬਜ਼ੇ ਨਾ ਕਰੋ ਤਾਂ ਕਿ ਅਸੀਂ ਸ਼ਹਿਰ ਨੂੰ ਸੋਹਣਾ ਬਣਾ ਸਕੀਏ। ਕਈ ਜਗ੍ਹਾ 'ਤੇ ਮੈਂ ਦੇਖਦੀ ਹਾਂ ਲੰਘਣ ਦੀ ਜਗ੍ਹਾ ਨਹੀਂ ਹੈ, ਅੱਗੇ ਦੀ ਅੱਗੇ ਵਧ ਰਹੇ ਨੇ, ਤਾਂ ਉਸ 'ਤੇ ਵੀ ਹੁਣ ਐਸ ਡੀ ਐਮ ਸਾਹਿਬ ਆਉਣਗੇ, ਉਸ ਤੋਂ ਬੈਠ ਕੇ ਉਸ 'ਤੇ ਵਿਚਾਰ ਕੀਤਾ ਜਾਊ।
ਮੈਮ, ਰਮੇਸ਼ ਜੀ ਅ, ਕਾਫੀ ਸਮੇਂ ਤੋਂ ਜਿਹੜਾ ਹੈ ਵਪਾਰੀਆਂ ਦੇ ਨਾਲ ਜੁੜੇ ਹੋਏ ਤੇ ਉਹਨਾਂ ਨੂੰ ਅੱਜ ਪ੍ਰਧਾਨ ਬਣਾਇਆ, ਕਿਸ ਤਰ੍ਹਾਂ ਦੀ ਉਮੀਦ ਤੁਸੀਂ ਕਰਦੇ ਹੋ ਤੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਰਮੇਸ਼ ਜੀ ਜਿਹੜਾ ਹੈ ਵਪਾਰੀਆਂ ਵਾਸਤੇ ਹੋਰ ਨਵੇਂ ਉਪਰਾਲੇ ਕਰਨਗੇ?
ਦੇਖੋ, ਰਮੇਸ਼ ਜੀ ਅੱਜ ਪ੍ਰਧਾਨ ਬਣੇ ਆ, ਸਾਰੀ ਟੀਮ ਇਹਦੇ ਵਿੱਚ ਕੁਝ ਸੀਨੀਅਰ ਲੋਕ ਵੀ ਨੇ, ਸਾਥੀ ਨੇ ਜਿਹੜੇ ਪੁਰਾਣੀ ਟੀਮ 'ਚੋਂ, ਉਹਨਾਂ 'ਚੋਂ ਵੀ ਹੈ।
ਨਵੇਂ
ਸਾਰਿਆਂ ਨੂੰ ਨਾਲ ਚੱਲ ਕੇ, ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਹੀ, ਇਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਰਾਜਪੁਰਾ ਦੇ ਵਪਾਰੀਆਂ ਨੂੰ ਰਾਹਤ ਦਿੱਤੀ ਜਾਵੇ, ਰਾਜਪੁਰੇ ਦੇ ਵਪਾਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਔਰ ਰਾਜਪੁਰੇ ਦੇ ਵਪਾਰ ਨੂੰ ਉਚਾਈਆਂ ਤੇ ਲਿਜਾਇਆ ਜਾਵੇ।
ਮੈਮ, ਇੱਕ ਵਪਾਰ ਮੰਡਲ ਨੂੰ ਹਦਾਇਤ ਦਿੱਤੀ ਸੀ ਪੁਲਿਸ ਨੇ ਵੀ ਤੁਸੀਂ ਸੀਸੀਟੀਵੀ ਕੈਮਰੇ ਲਵਾਓ ਵੀ ਚੌਕ ਚੌਕ ਦੇ ਉੱਤੇ। ਇਹਨਾਂ ਨੇ ਪੈਸੇ ਵੀ ਇਕੱਠੇ ਕਰੇ ਸੀ, ਅਜੇ ਤੱਕ ਲੱਗੇ ਨਹੀਂ ਹੈ। ਉਹਦੇ ਬਾਰੇ ਇਹਨਾਂ ਨੇ ਪੈਸੇ ਵੀ ਦਿੱਤੇ ਸੀ ਮੇਰੇ ਖਿਆਲ।
ਮੈਂ ਪਤਾ ਕਰਦੀ ਹਾਂ, ਮੇਰੀ ਨੌਲੇਜ 'ਚ ਨਹੀਂ ਹੈ। ਵੈਸੇ ਬਹੁਤ ਜਲਦੀ ਮਿਊਨਿਸਪੈਲਿਟੀ ਵੱਲੋਂ ਵੀ ਰਾਜਪੁਰੇ ਵਿੱਚ ਕੈਮਰੇ ਲੱਗ ਰਹੇ ਨੇ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਕਈ ਲੋਕ ਜਿਹੜੇ, ਮੈਂ ਇਹ ਕਹੂੰਗੀ ਕਿ ਕਤੀੜ ਕਈ ਵਾਰ ਖਲਾਰਾ ਪਾ ਜਾਂਦੀ ਹੈ, ਤਾਂ ਕੈਮਰੇ ਲੱਗ ਇੱਕ ਕੈਮਰਾ ਹੋਵੇ ਨਾ ਤਾਂ ਪੁਲਿਸ ਤੋਂ ਵੱਧ ਦਾ ਡਰ ਹੁੰਦਾ, ਤਾਂ ਕੈਮਰੇ ਰਾਜਪੁਰਾ ਵਿੱਚ ਬਹੁਤ ਜਲਦੀ ਲੱਗਣ ਜਾ ਰਹੇ ਨੇ।
ਜੀ, ਅੱਜ ਜਿਹੜਾ।
ਅੱਜ ਸਾਰੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਐਮ ਐਲ ਏ ਸਾਹਿਬ, ਇਹਨਾਂ ਦਾ ਬਹੁਤ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ। ਸਾਡੇ ਚੇਅਰਮੈਨ ਸਾਹਿਬ ਆਨੰਦ ਸਾਹਿਬ, ਸਾਡੇ ਸੈਕਟਰੀ ਸਾਹਿਬ, ਨਵੇਂ ਸੈਕਟਰੀ, ਪੁਰਾਣੇ ਸੈਕਟਰੀ, ਸਾਰੇ ਆਪਣੇ ਭਰਾ ਨੇ। ਮੈਂ ਵੀ, ਮੇਰੀ ਉਮਰ ਚੌਂਹਠ ਸਾਲ ਦੀ ਹੈ, ਮੈਂ ਵੀ ਇੱਥੇ ਚਾਲੀ ਸਾਲ ਤੋਂ ਵਪਾਰ ਕਰਦਾ। ਸਾਰੇ ਸ਼ਹਿਰ ਵਾਸੀਆਂ ਨਾਲ ਮਿਲਿਆ ਜੁਲਿਆ ਹੋਇਆ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦਿੱਤੀ ਜਾਏਗੀ। ਸਾਰਿਆਂ ਦਾ ਨਾਲ ਖੜ੍ਹ ਕੇ ਸਾਥ ਦਿਆਂਗੇ ਸਾਰੀ ਟੀਮ।
ਸਰ, ਤੁਹਾਡੇ ਵੱਲੋਂ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਉਪਰਾਲੇ?
ਮੈਂ ਅਜੇ ਤਾਂ ਅਹੁਦਾ ਸੰਭਾਲ ਕੇ ਪਿਛਲੀ ਸਾਰੀ ਦੇਖ ਕੇ ਨਾ, ਜੋ ਜੋ ਕੰਮ ਪੈਂਡਿੰਗ ਹੈ, ਜਿਵੇਂ ਤੁਸੀਂ ਕੈਮਰਿਆਂ ਦੀ ਗੱਲ ਕੀਤੀ ਹੈ, ਇਹਨਾਂ ਤੋਂ ਪੁੱਛਾਂਗੇ ਵੀ ਕਿਉਂ ਨਹੀਂ ਲੱਗੇ। ਅਗਰ ਕਮੇਟੀ ਦੀ ਤਰਫੋਂ ਲੱਗਦੇ ਆ ਠੀਕ ਹੈ, ਨਹੀਂ ਦੀ ਅਸੀਂ ਲਵਾਵਾਂਗੇ।